A P twenty-four channel ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਤਾਜ਼ਾ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰਨ ਜਾ ਰਹੇ ਹਾਂ। ਕੌਂਸਲਰ ਮਨੀਸ਼ਾ ਰਾਣੀ ਅਤੇ ਉਹਨਾਂ ਦੇ ਪਤੀ ਜੈਪਾਲ ਰਾਣਾ ਸਾਥੀਆਂ ਸਮੇਤ ਆਪ 'ਚ ਸ਼ਾਮਿਲ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤੇ ਗਏ ਦੋ ਸਾਲ ਦੇ ਕੰਮਾਂ ਉੱਤੇ ਲੋਕੀ ਆਪ ਮੁਹਾਰੇ ਮੋਹਰ ਲਗਾ ਰਹੇ ਹਨ ਅਤੇ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਹਨ। ਇਹ ਪ੍ਰਗਟਾਵਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਨੇ ਸਰਹਿੰਦ ਦੇ ਵਾਰਡ ਨੰਬਰ ਸੱਤ ਵਿਖੇ ਕੌਂਸਲਰ ਮਨੀਸ਼ਾ ਰਾਣੀ ਅਤੇ ਉਹਨਾਂ ਦੇ ਪਤੀ ਜੈਪਾਲ ਰਾਣਾ ਨੂੰ ਸਾਥੀਆਂ ਸਮੇਤ ਆਪ ਵਿੱਚ ਸ਼ਾਮਿਲ ਕਰਵਾਉਂਦੇ ਸਮੇਂ ਕੀਤਾ।
ਸਾਡੇ ਵਾਰਡ ਨੰਬਰ ਸੱਤ ਦੇ ਐਮਸੀ ਸਾਹਿਬਾਨ, ਸਾਡੀ ਮਨੀਸ਼ਾ ਰਾਣੀ ਸਾਡੀ ਭੈਣ ਔਰ ਸਾਡੇ ਜੈਪਾਲ ਰਾਣਾ ਜੀ, ਸਤਿਕਾਰਯੋਗ ਸ਼ਖਸੀਅਤ, ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ। ਮੈਂ ਇਹਨਾਂ ਦਾ ਸਵਾਗਤ ਕਰਦਾ ਔਰ ਸਾਡਾ ਪੂਰਾ ਮੁਹੱਲਾ ਇੱਥੇ ਆਇਆ ਹੋਇਆ, ਕਿਉਂਕਿ ਰਾਣਾ ਸਾਹਿਬ ਦਾ ਸਭ ਨਾਲ ਬਹੁਤ ਪਿਆਰ ਹੈ ਔਰ ਸਾਨੂੰ ਬਹੁਤ ਵੱਡਾ ਜਿਹੜਾ ਰਾਣਾ ਸਾਹਿਬ ਦਾ ਪਾਰਟੀ ਸ਼ਾਮਲ ਹੋਣ ਨਾਲ ਫਾਇਦਾ ਮਿਲੂਗਾ। ਇੱਕ ਤਾਂ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਫਤਿਹਗੜ੍ਹ ਸਾਹਿਬ ਦੇ, ਉਹ ਤੇਜ਼ ਹੋਣਗੇ ਅਤੇ ਜਿਹੜੇ ਰਹਿੰਦੇ ਕੰਮ ਹੈ ਰਾਣਾ ਸਾਹਿਬ ਇੱਥੇ ਸਾਰੇ ਅਸੀਂ ਇਕੱਠੇ ਹੋ ਕੇ ਉਹ ਵੀ ਪੂਰੇ ਕਰਾਂਗੇ। ਅਸੀਂ ਸਾਰੇ ਮੁਹੱਲਾ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ, ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਫਤਿਹਗੜ੍ਹ ਸਾਹਿਬ ਦੀ ਤਰੱਕੀ ਦੇ ਵਿੱਚ, ਸਰਹਿੰਦ ਦੀ ਤਰੱਕੀ ਦੇ ਵਿੱਚ ਅਸੀਂ ਕੋਈ ਕਸਰ ਬਾਕੀ ਨਹੀਂ ਰਹਿਣ ਦੇਵਾਂਗੇ।
ਮੈਂ ਆਪਣੇ ਐਮਐਲਏ ਸਾਹਿਬ ਦਾ ਪਿਆਰ ਸਦਕਾ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਇਆ। ਇਹਨਾਂ ਦਾ ਪਿਆਰ ਹੀ ਇੰਨਾ ਹੈ ਕਿ ਸਾਡੇ ਨਾਲ ਮੈਂ ਸਾਰਾ ਕੁਝ ਸੋਚ ਕੇ ਬੜੇ ਚੰਗੇ ਢੰਗ ਨਾਲ ਆਮ ਆਦਮੀ ਪਾਰਟੀ ਸ਼ਾਮਲ ਹੋਇਆ। ਇਹਨਾਂ ਦਾ ਪਿਆਰ ਦੇ ਨਾਲ ਅਸੀਂ ਇਹਨਾਂ ਦੇ ਨਾਲ ਹਾਂ।